ਜਿਹੜੇ ਈ ਰਿਕਸ਼ਾ ਚੱਲ ਰਹੇ ਹਨ, ਜਿਹੜੇ ਸਕੂਲੀ ਬੱਚਿਆਂ ਨੂੰ ਲੈ ਕੇ ਈ ਰਿਕਸ਼ਾ ਚੱਲ ਰਹੇ ਹਨ, ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਹੈ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਇਹ ਈ ਰਿਕਸ਼ਾ ਬਿਲਕੁਲ ਹੀ ਅਲਾਉ ਨਹੀਂ ਹੈਗੇ ਆ। ਉਸ ਤੋਂ ਇਲਾਵਾ ਜਿਹੜੀ ਸਕੂਲ ਬੱਸਾਂ ਜਾ ਰਹੀਆਂ ਹੈਗੀਆਂ, ਸਕੂਲ ਬੱਸਾਂ ਦੇ ਅੰਦਰ ਕਮੀਆਂ ਪਾਈਆਂ ਗਈਆਂ, ਓਵਰਲੋਡ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ। ਅੱਜ ਦੇ ਜਿਹੜੇ ਈ ਰਿਕਸ਼ਾ ਹੈਗੇ ਆ, ਉਹਨਾਂ ਨੂੰ ਬਿਲਕੁਲ ਅਸੀਂ ਇੰਪਾਊਂਡ ਕਰ ਦਿੱਤਾ ਹੈਗਾ। ਘੱਟੋ ਘੱਟ 20 ਤੋਂ 25 ਈ ਰਿਕਸ਼ਾ ਹੈਗੇ ਆ ਜਿਨ੍ਹਾਂ ਨੂੰ ਅਸੀਂ ਇੰਪਾਊਂਡ ਕਰ ਦਿੱਤਾ ਗਿਆ ਹੈਗਾ। ਤੇ ਜਿਹੜੇ ਸਕੂਲ ਬੱਸਾਂ ਦੇ ਅੰਦਰ ਓਵਰਲੋਡਡ ਬੱਚੇ ਹੈਗੇ ਆ, ਮਤਲਬ 5 ਦੀ ਸਮਰੱਥਾ ਹੈਗੀ ਆ ਤੇ ਉਹਨੇ 36 ਬੱਚੇ ਪਾ ਰੱਖਿਆ ਤੇ ਅਸੀਂ ਉਹਨੇ ਓਵਰਲੋਡ ਪਾਇਆ ਹੈਗਾ ਤੇ ਨੈਕਸਟ ਟਾਈਮ ਅਸੀਂ ਉਸ ਗੱਡੀ ਨੂੰ ਇੰਪਾਊਂਡ ਕਰ ਦੇਣਾ ਹੈ। ਜਿਹੜੀ ਗੱਡੀਆਂ ਬਿਲਕੁਲ ਕੰਡਮ ਹੋ ਗਈਆਂ, ਫਿਰ ਵੀ ਬੱਚੇ ਲੈ ਕੇ ਜਾ ਰਹੀ ਹੈ, ਅਸੀਂ ਉਹਨਾਂ ਦੇ ਇੰਪਾਊਂਡ ਕੀਤਾ ਹੈ। ਪਲੱਸ ਅੱਜ ਜਿੰਨੀ ਗੱਡੀਆਂ ਨੂੰ ਅਸੀਂ ਰੋਕਿਆ, ਚਲਾਨ ਪਾਇਆ ਹੈ, ਉਹਨਾਂ ਦੇ ਸਕੂਲ ਪ੍ਰਿੰਸੀਪਲਾਂ ਨੂੰ ਸਾਡੇ ਵੱਲੋਂ ਅੱਜ ਸ਼ੋਕੋਜ਼ ਨੋਟਿਸ ਜਾਰੀ ਹੋਵੇਗਾ, ਜਿਹਦੇ ਅੰਦਰ ਕਾਰਨ ਦੱਸੋ ਨੋਟਿਸ ਦੱਸਿਆ ਜਾਊਗਾ ਵੀ ਕਿਸ ਕਾਰਨ ਇਹ ਬੱਚੇ ਇੱਥੇ ਆ ਰਹੇ ਆ। ਜੇ ਸਕੂਲਾਂ ਦੇ ਪ੍ਰਿੰਸੀਪਲ ਇਹ ਸਮਝਦੇ ਹਨ ਵੀ ਪ੍ਰਾਈਵੇਟ ਗੱਡੀਆਂ ਦੇ ਅੰਦਰ ਬੱਚਿਆਂ ਦੇ ਉੱਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤਾਂ ਉਹਨਾਂ ਨੂੰ ਇਹ ਸਖਤ ਹਦਾਇਤ ਕਰ ਦਿੰਦਾ ਹੈਗਾ, ਜਿਹੜਾ ਤੁਸੀਂ ਸਕੂਲ ਦੇ ਅੰਦਰ ਇੱਕ ਐਫੀਡੇਵਿਟ ਲਿਖਵਾ ਕੇ ਰੱਖਿਆ ਹੈ ਮਾਂ ਪਿਓ ਤੋਂ ਵੀ ਅਸੀਂ ਸਰਕਾਰੀ ਗੱਡੀ ਦੇ, ਸੌਰੀ, ਪ੍ਰਾਈਵੇਟ ਗੱਡੀ 'ਚ ਆਪਣਾ ਬੱਚਾ ਭੇਜ ਰਹੇ ਹਾਂ ਤੇ ਉਹਦੇ 'ਚ ਸਾਡੀ ਖੁਦ ਦੀ ਜ਼ਿੰਮੇਵਾਰੀ ਹੈ, ਸਕੂਲ ਪ੍ਰਿੰਸੀਪਲ ਦੀ ਜਾਂ ਕਿਸੇ ਮੈਨੇਜਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ। ਸੁਪਰੀਮ ਕੋਰਟ ਦੀ ਸਪਸ਼ਟ ਹਦਾਇਤ ਹੈਗੀ ਹੈ, ਜਿਹੜਾ ਬੱਚਾ ਸਕੂਲ ਡਰੈਸ ਦੇ ਅੰਦਰ ਪਾ ਕੇ ਉਸ ਗੱਡੀ ਦੇ ਅੰਦਰ ਬਹਿ ਕੇ ਉੱਥੇ ਸਕੂਲ ਦੇ ਅੰਦਰ ਆ ਰਿਹਾ ਹੈ, ਉਹ ਸਕੂਲ ਨੂੰ ਇੱਕ ਕਮਾਈ ਦੇ ਰਿਹਾ ਹੈਗਾ, ਕਮਾਈ ਦਾ ਜਰੀਆ ਉਹ ਬੱਚਾ ਹੈਗਾ। ਤੇ ਉਹ ਪ੍ਰਾਈਵੇਟ ਦੇ ਅੰਦਰ, ਕਿਉਂਕਿ ਸਾਰੀ ਗੱਡੀਆਂ ਤਾਂ ਖਰੀਦ ਨਹੀਂ ਸਕਦੇ, ਫਿਰ ਉਹ ਪ੍ਰਾਈਵੇਟ ਬੱਚੇ ਇਹ ਹਾਇਰ ਇਹਨਾਂ ਦੀ ਖੁਦ ਦੀ ਕੀਤੀ ਵੀ ਹੁੰਦੀ ਹੈ। ਨਹੀਂ ਤਾਂ ਸਕੂਲ ਪ੍ਰਿੰਸੀਪਲ ਨੂੰ ਖੁਦ ਇਹਨਾਂ ਗੱਡੀਆਂ ਨੂੰ ਬੰਦ ਕਰਨਾ ਚਾਹੀਦਾ ਪ੍ਰਾਈਵੇਟ ਨੂੰ। ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਹੈ ਕਿ ਵੀ ਆਪਦੇ ਬੱਚੇ ਦੀ ਜ਼ਿੰਦਗੀ ਨੂੰ ਸਮਝਦੇ ਹੋਏ ਖੁਦ ਪਹੁੰਚਣ, ਜਾਂ ਤਾਂ ਆਪ ਛੱਡ ਕੇ ਆਣ ਜਾਂ ਕੋਈ ਉਹਨਾਂ ਦੀ ਵੱਡੀ ਗੱਡੀਆਂ ਦੇ ਅੰਦਰ ਭੇਜਣ ਬੱਚੇ। ਠੀਕ ਹੈ, ਮੰਨਦਾ ਮੈਂ ਅੱਜ ਦੀ ਡੇਟ ਦੇ ਅੰਦਰ ਜਿਹੜੇ ਅੱਜ ਮੈਂ ਬੱਚੇ ਰੋਕੇ, ਉਹਨਾਂ ਸਕੂਲ ਟਾਈਮ ਨੂੰ ਥੋੜਾ ਜਿਹਾ ਡਿਲੇ ਹੋਇਆ, ਪਰ ਉਹਦੇ ਵਿੱਚ ਵੀ ਮੇਰੀ ਕੋਈ ਗਲਤੀ ਨਹੀਂ ਹੈ, ਇਹ ਮਾਂ ਪਿਓ ਦੀ ਮੈਂ ਗਲਤੀ ਮੰਨਾਂਗਾ ਇੱਥੇ। ਉਹ ਕਿਉਂ ਬੱਚੇ ਅਲਾਉ ਨਹੀਂ ਹੋਏ, ਕਿਉਂ ਟਾਈਮ ਉਹਨਾਂ ਦਾ ਵੇਸਟ ਹੋਇਆ? ਜੇ ਅਗਰ ਉਹ ਬੱਚੇ ਮਾਂ ਪਿਓ ਸਹੀ ਢੰਗ ਨਾਲ ਸਹੀ ਬੱਸ ਦੇ ਅੰਦਰ ਭੇਜਦੇ ਹੁੰਦੇ ਤਾਂ ਮੈਂ ਉਹਨਾਂ ਤੋਂ ਮਾਫੀ ਵੀ ਮੰਗਾਂਗਾ ਵੀ ਇਹਨਾਂ ਬੱਚਿਆਂ ਤੋਂ ਵੀ ਉਹਨਾਂ ਸਕੂਲ ਟਾਈਮ, ਪਰ ਇਹ ਇਹਨਾਂ ਦੀ ਜ਼ਿੰਦਗੀ ਵਾਸਤੇ ਬਹੁਤ ਵੱਡਾ ਹੈਗਾ।
ਅੱਜ ਕਿੰਨੀਆਂ ਗੱਡੀਆਂ ਦੇ ਚਲਾਨ ਕੱਟੇ ਸਰ? ਕਿੰਨੀਆਂ
ਘੱਟੋ ਘੱਟ ਇੰਪਾਊਂਡ 'ਚ 20 ਕੁ ਬੱਸਾਂ ਹੈਗੀਆਂ ਤੇ ਘੱਟੋ ਘੱਟ ਜਿਹੜੇ ਸਾਡੇ ਟ੍ਰੈਫਿਕ ਇੰਚਾਰਜ ਸ੍ਰੀ ਵਿਕਰਮਜੀਤ ਸਿੰਘ ਜੀ ਹੈਗੇ ਆ, ਉਹਨਾਂ ਨੇ 36 ਕੁ ਚਲਾਨ ਕੱਟੇ ਹੈਗੇ ਜੀ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਸਾਡੇ ਸੀਨੀਅਰ ਅਫਸਰ ਸਾਹਿਬਾਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ ਸ੍ਰੀ ਗੌਰਵ ਤੁਰਾ ਜੀ, ਮੈਡਮ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਸ੍ਰੀ ਪ੍ਰਵਿੰਦਰ ਕੌਰ ਜੀ, ਜਿਨ੍ਹਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਪੈਸ਼ਲੀ ਨਾਕਾ ਜਿਹੜੇ ਸੇਫ ਸਕੂਲ ਪਾਲਿਸੀ ਵਾਹਨ ਤਹਿਤ ਡੀਸੀ ਦਫ਼ਤਰ ਤੋਂ ਸਾਡਾ ਟੀਮ ਪਹੁੰਚੀ ਹੈ ਬੋਹੜੀ ਚੌਂਕ, ਨਾਲ ਮਿਲ ਕੇ ਜਿਹੜਾ ਅੱਜ ਜਿਹੜਾ ਨਾਕਾ ਲਾ ਕੇ ਚੈਕਿੰਗ ਕੀਤੀ ਜਾ ਰਹੀ ਸਕੂਲਾਂ ਦੀ।
ਕਿੰਨੇ ਚਲਾਨ ਕੱਟੇ ਆ?
36 ਚਲਾਨ ਕੱਟੇ ਆ, 20 ਗੱਡੀਆਂ ਇੰਪਾਊਂਡ ਹੈ ਜੀ।
ਗੱਡੀਆਂ ਇੰਪਾਊਂਡ ਵੀ ਕੀਤੀਆਂ?
ਗੱਡੀਆਂ ਇੰਪਾਊਂਡ ਕੀਤੀਆਂ ਜੀ।
ਕਿੰਨੀਆਂ ਗੱਡੀਆਂ ਇੰਪਾਊਂਡ?
20 ਗੱਡੀਆਂ ਜੀ।
ਇਹਨਾਂ ਨੂੰ ਕੀ ਹਦਾਇਤ ਦੇਣੀ ਚਾਹੁੰਦੇ ਜੀ, ਜਿਹੜੇ ਆ ਸਕੂਲ ਵੈਨ ਵਾਲੇ ਹਜੇ ਵੀ ਜਿਹੜੇ ਆ ਓਵਰਲੋਡ ਬੱਚੇ ਇਸ ਤਰ੍ਹਾਂ ਵੱਧ ਚੱਲ ਜਾਂਦੇ ਆ?
ਅਸੀਂ ਵੱਖ-ਵੱਖ ਸਕੂਲਾਂ 'ਚ ਜਾ ਕੇ ਸੈਮੀਨਾਰ ਲਾ ਕੇ ਪਹਿਲਾਂ ਹੀ ਜਾਗਰੂਕ ਕਰ ਚੁੱਕੇ ਹਾਂ, ਸਕੂਲ ਦੀ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਸਕੂਲਾਂ ਦੇ ਅੱਗੇ ਬੈਨਰ ਲਾ ਕੇ ਜਿਹੜਾ ਸਾਰਾ ਦੱਸ ਚੁੱਕੇ ਹਾਂ ਵੀ ਇੱਕ ਤੇ 18 ਸਾਲ ਤੋਂ ਘੱਟ ਜਿਹੜੇ ਆ ਬੱਚੇ ਉਹ ਆਪਣੇ ਵਹੀਕਲ ਲੈ ਕੇ ਨਾ ਆਉਣ। ਦੂਸਰਾ, ਜਿਹੜੇ ਆ ਸਕੂਲ ਦੀ ਗੱਡੀਆਂ ਜਿਹੜੀਆਂ ਉਹਨਾਂ ਦੇ ਉੱਤੇ ਕਪੈਸਿਟੀ ਤੋਂ ਵੱਧ ਬੱਚੇ ਨਾ ਜਿਹੜੇ ਆ ਉਹ ਬਹਾਏ ਜਾਣ ਤੇ ਜਿਹੜੀਆਂ ਸੇਫ ਸਕੂਲ ਗੱਡੀਆਂ ਪਾਲਿਸੀ ਤਹਿਤ ਜਿਹੜੀਆਂ ਕੰਡੀਸ਼ਨਾਂ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ।